ਇਸ ਵੇਲੇ ਦੀ ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆਈ ਆ। ਦੱਸਦੀ ਹੈ ਕਿ ਅਮਰੀਕਾ ਦੇ ਵਿੱਚ ਇੱਕ ਹਾਦਸਾ ਵਾਪਰਿਆ। ਹਾਦਸਾ ਨਿਊਯਾਰਕ ਸਿਟੀ ਦੇ ਵਿੱਚ ਸਥਿਤ ਬਰੁਕਲਿਨ ਬ੍ਰਿਜ ਦੇ ਨਾਲ ਵਾਪਰਿਆ। ਦੱਸਦੀ ਹੈ ਕਿ ਇਸ ਬ੍ਰਿਜ ਦੇ ਵਿੱਚ ਆ ਕੇ ਇੱਕ ਜਿਹੜਾ ਸਮੁੰਦਰੀ ਜਹਾਜ਼ ਹੈ ਉਹ ਲੱਗਦਾ ਏ ਤੇ ਉਸ ਸਮੁੰਦਰੀ ਜਹਾਜ਼ ਲੱਗਣ ਦੇ ਨਾਲ ਜਿਹੜੀ ਆ ਹਫੜਾ ਤਫੜੀ ਮੱਚ ਜਾਂਦੀ ਹੈ, ਕਿਉਂਕਿ ਸ਼ਾਮ ਦਾ ਮਾਹੌਲ ਸੀ, ਲੋਕ ਇਸ ਬ੍ਰਿਜ ਦੇ ਉੱਤੇ ਜਿਹੜੀਆਂ ਉਹ ਫੋਟੋਆਂ ਵਗੈਰਾ ਖਿੱਚਣ ਦੇ ਲਈ ਆਏ ਸੀ, ਪਰ ਜਦੋਂ ਇਹ ਜਿਹੜਾ ਜਹਾਜ਼ ਹੈ ਆ ਕੇ ਬ੍ਰਿਜ ਦੇ ਵਿੱਚ ਲੱਗਦਾ ਤਾਂ ਉਸ ਤੋਂ ਬਾਅਦ ਉੱਥੇ ਹਫੜਾ ਤਫੜੀ ਮੱਚ ਜਾਂਦੀ ਹੈ। ਕਈ ਲੋਕ ਨੇ ਜਿਹੜੇ ਉਹ ਜ਼ਖਮੀ ਵੀ ਹੁੰਦੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਸਿੱਧਾ ਆ ਕੇ ਜਹਾਜ਼ ਇਸ ਬਰੁਕਲਿਨ ਜਿਹੜਾ ਬ੍ਰਿਜ ਆ ਉਸਦੇ ਵਿੱਚ ਲੱਗਦਾ। ਦੱਸਦੀ ਕਿ ਕਾਰਨਾਂ ਦਾ ਹਾਲੇ ਤੱਕ ਨਹੀਂ ਪਤਾ ਲੱਗਿਆ ਕਿ ਕਾਰਨ ਕੀ ਬਣੇ ਨੇ ਇਸ ਦੇ ਇਸ ਤਰ੍ਹਾਂ ਵਿੱਚ ਲੱਗਣ ਦੇ, ਕੀ ਜਿਹੜਾ ਇਸ ਨੂੰ ਚਲਾਉਣ ਵਾਲਾ ਸੀ ਉਸ ਨੂੰ ਜੱਜਮੈਂਟ ਨਹੀਂ ਹੋਈ ਜਾਂ ਫਿਰ ਉਸ ਦੇ ਵੱਲੋਂ ਅੰਦਾਜ਼ਾ ਹੀ ਗਲਤ ਲਗਾ ਲਿਆ ਗਿਆ ਕਿ ਇੱਥੇ ਦੀ ਜਿਹੜਾ ਇਹ ਜਹਾਜ਼ ਲੰਘੂਗਾ ਉਸ ਦੀ ਹਾਈਟ ਨੂੰ ਲੈ ਕੇ ਜਿਹੜਾ ਜ਼ਰੂਰ ਭੁਲੇਖਾ ਹੋ ਸਕਦਾ ਕਿ ਹਾਈਟ ਇੱਥੇ ਦੀ ਲੰਘੇਗੀ ਜਾਂ ਨਹੀਂ ਲੰਘੇਗੀ। ਜਿਹੜਾ ਇੱਕ ਕਹਦੇ ਇੱਕ ਜੱਜਮੈਂਟ ਦੇ ਕਾਰਨ ਇਹ ਵੱਡਾ ਹਾਦਸਾ ਜਿਹੜਾ ਉਹ ਵਾਪਰਿਆ ਹੈ। ਦੱਸਦੀ ਹੈ ਕਿ ਅਮਰੀਕਾ ਦੀ ਨਿਊਯਾਰਕ ਜਿਹੜੀ ਸਿਟੀ ਆ, ਜਿਸ ਨੂੰ ਬੇਹੱਦ ਖੂਬਸੂਰਤ ਸਿਟੀ ਆਖਿਆ ਜਾਂਦਾ, ਤੇ ਬਰੁਕਲਿਨ ਬ੍ਰਿਜ ਆ ਜਿਹੜਾ ਉਹ ਨਿਊਯਾਰਕ ਸਿਟੀ ਸਿਟੀ ਦੀ ਜਿਹੜੀ ਉਹ ਸ਼ਾਨ ਹੈ। ਬਰੁਕਲਿਨ ਬ੍ਰਿਜ ਤੇ ਆਮ ਲੋਕ ਜਿਹੜੇ ਉਹ ਫੋਟੋਆਂ ਖਿੱਚਣ ਵਗੈਰਾ ਦੇ ਲਈ ਜਿਹੜੇ ਘੁੰਮਣ ਫਿਰਨ ਜਾਂਦੇ ਆ ਅਮਰੀਕਾ, ਤਾਂ ਉਹ ਬਰੁਕਲਿਨ ਬ੍ਰਿਜ ਜ਼ਰੂਰ ਦੇਖਣ ਜਾਂਦੇ ਆ। ਤਾਂ ਉਸ ਬ੍ਰਿਜ ਦੇ ਉੱਤੇ ਜਿਹੜੇ ਲੋਕ ਫੋਟੋਆਂ ਵਗੈਰਾ ਖਿਚਵਾਉਣ ਦੇ ਲਈ ਜਿਹੜੇ ਗਏ ਸੀ, ਪਰ ਉਸ ਤੋਂ ਬਾਅਦ ਜਿਹੜਾ ਉੱਥੇ ਲੋਕ ਖੜੇ ਸੀ, ਉਸ ਸਮੇਂ ਜਿਹੜਾ ਇਹ ਵੱਡਾ ਹਾਦਸਾ ਜਿਹੜਾ ਹੈ ਉਹ ਹੋ ਜਾਂਦਾ। ਦੱਸਦੀ ਹੈ ਕਿ ਇਹ ਜਿਹੜਾ ਜਹਾਜ਼ ਆ ਇਹ ਮਸਲੀਕਣ ਦੇ ਵੱਲ ਜਿਹੜਾ ਉਹ ਜਾ ਰਿਹਾ ਸੀ ਜਦੋਂ ਇਹ ਹਾਦਸਾ ਗ੍ਰਸਤ ਹੋਇਆ, ਲੋਕਾਂ ਦੇ ਵਿੱਚ ਹਫੜਾ ਤਫੜੀ ਮੱਚ ਜਾਂਦੀ ਹੈ, ਜਿਸ ਤੋਂ ਬਾਅਦ ਕਈ ਲੋਕ ਨੇ ਜਿਹੜੇ ਉਹ ਜ਼ਖਮੀ ਵੀ ਹੁੰਦੇ ਨੇ। ਦੱਸਦੀ ਹੈ ਕਿ ਮੌਕੇ ਦੀ ਵੀਡੀਓ ਜਿਹੜੀ ਸਾਹਮਣੇ ਆਈ ਆ, ਤੁਹਾਡੇ ਨਾਲ ਉਹ ਵੀਡੀਓ ਵੀ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਅਮਰੀਕਾ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਉੱਤੋਂ ਜਿਹੜਾ ਜਹਾਜ਼ ਸੀਗਾ ਉਹ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ। ਦੱਸਦੀ ਹੈ ਕਿ ਉੱਪਰੋਂ ਜਿਹੜਾ ਜਹਾਜ਼ ਸੀ ਉਹ ਬਿਲਕੁਲ ਟੁੱਟ ਜਾਂਦਾ, ਜਿਸ ਦੇ ਨਾਲ ਕਈ ਲੋਕ ਜਿਹੜੇ ਉਸ ਸਮੁੰਦਰੀ ਜਿਹੜਾ ਇੱਕ ਜਹਾਜ਼ ਸੀਗਾ ਛੋਟਾ, ਜਿਹੜੇ ਉਸ ਦੇ ਵਿੱਚ ਸਵਾਰ ਸੀਗੇ, ਤਾਂ ਉਹ ਕਈ ਲੋਕ ਨੇ ਜਿਹੜੇ ਉਸ ਦੇ ਵਿੱਚ ਜ਼ਖਮੀ ਹੋ ਜਾਂਦੇ ਆ। ਦੱਸਦੀ ਹੈ ਕਿ ਹਜੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗਿਆ ਕਿ ਕਿੰਨਾ ਕਾਰਨਾਂ ਦੇ ਕਰਕੇ ਹਾਦਸਾ ਵਾਪਰਿਆ ਹੈ, ਪਰ ਅਮਰੀਕਾ ਤੋਂ ਇਹ ਮੰਦਭਾਗੀ ਖਬਰ ਜ਼ਰੂਰ ਹੈ ਕਿ ਇੱਕ ਹਾਦਸਾ ਜਿਹੜਾ ਏ ਉਹ ਹੋਇਆ। ਹਾਲਾਂਕਿ ਇਸ ਤੋਂ ਵੱਡਾ ਹਾਦਸਾ ਹੋ ਸਕਦਾ ਸੀ। ਲੋਕਾਂ ਦੇ ਵਿੱਚ ਇੱਕੋ ਦਮ ਜਦੋਂ ਇਹ ਜਿਹੜਾ ਜਹਾਜ਼ ਹਾਦਸਾਗ੍ਰਸਤ ਹੋ ਕੇ ਜਿਹੜਾ ਉਹ ਪੋਰਟ ਵੱਲ ਨੂੰ ਵੱਧਦਾ, ਤਾਂ ਉੱਥੇ ਜਿਹੜੇ ਲੋਕ ਨੇ ਉੱਥੋਂ ਭੱਜਣਾ ਸਟਾਰਟ ਕਰਦੇ ਆ ਕਿ ਕਿਤੇ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ। ਹਾਲਾਂਕਿ ਹਜੇ ਤੱਕ ਅਗਲੀਆਂ ਵੀਡੀਓ ਜਿਹੜੀਆਂ ਸਾਹਮਣੇ ਨਹੀਂ ਆਈਆਂ, ਸਿਰਫ ਹਾਦਸੇ ਦੀ ਵੀਡੀਓ ਸਾਹਮਣੇ ਆਈ ਹੈ। ਇਸ ਦੇ ਵਿੱਚ ਕਿੰਨੇ ਲੋਕ ਜ਼ਖਮੀ ਹੋਏ ਨੇ ਜਾਂ ਫਿਰ ਕੋਈ ਜਾਨੀ ਮਾਲੀ ਹੋਰ ਨੁਕਸਾਨ ਹੋਇਆ ਜਾਂ ਨਹੀਂ ਹੋਇਆ, ਹਜੇ ਇਸ ਦੀ ਜਿਹੜੀ ਪੁਸ਼ਟੀ ਹੈ ਉਹ ਸਾਹਮਣੇ ਨਹੀਂ ਆਈ ਆ। ਪਰ ਵੀਡੀਓ ਜਿਹੜੀ ਆ ਉਹ ਹਾਦਸੇ ਦੀ ਸਾਹਮਣੇ ਆਈ ਆ, ਜਿਸ ਦੇ ਵਿੱਚ ਜਿਹੜਾ ਜਹਾਜ਼ ਹੈ ਉਹ ਹਾਦਸਾ ਗ੍ਰਸਤ ਹੋਇਆ, ਕਈ ਲੋਕ ਜ਼ਖਮੀ ਹੋਏ ਨੇ। ਦੱਸਦੀ ਹੈ ਕਿ ਇਸ ਨੂੰ ਚਲਾਉਣ ਵਾਲੇ ਦੀ ਜਿਹੜੀ ਉਹ ਜੱਜਮੈਂਟ ਗਲਤ ਲੱਗਦੀ ਹੈ, ਜਾਂ ਤਾਂ ਉਸਨੇ ਅੰਦਾਜ਼ਾ ਗਲਤ ਲਗਾ ਲਿਆ ਜਾਂ ਫਿਰ ਉਸ ਨੂੰ ਜੱਜਮੈਂਟ ਨਹੀਂ ਸੀ ਕਿ ਇੱਥੇ ਦੀ ਜਿਹੜਾ ਜਹਾਜ਼ ਆ ਉਹ ਪਾਰ ਹੋਊਗਾ ਜਾਂ ਨਹੀਂ ਹੋਊਗਾ। ਹਾਈਟ ਨੂੰ ਲੈ ਕੇ ਗਲਤੀ ਜ਼ਰੂਰ ਲੱਗੀ ਲੱਗਦੀ ਹੈ ਇਸ ਨੂੰ ਚਲਾਉਣ ਵਾਲੇ ਦੀ, ਜਿਸ ਦੇ ਕਾਰਨ ਇਹ ਜਿਹੜਾ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਈ ਲੋਕ ਜ਼ਖਮੀ ਹੋਏ ਨੇ। ਜਿੱਥੇ ਲੋਕ ਮੌਜ ਮਸਤੀ ਕਰਨ ਪਹੁੰਚੇ ਸੀ, ਜਿਸ ਜਹਾਜ਼ ਤੇ ਲੋਕ ਜਿਹੜੇ ਉਹ ਕਰਤੱਵ ਦਿਖਾਉਂਦੇ ਸੀ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜੀ ਉਹਨਾਂ ਦੀ ਜ਼ਿੰਦਗੀ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਭਾਣਾ ਵਾਪਰ ਜਾਣਾ, ਇਸ ਤਰ੍ਹਾਂ ਦਾ ਜਿਹੜਾ ਇੰਸੀਡੈਂਟ ਹੋ ਜਾਣਾ। ਤਾਂ ਆ ਇੱਕ ਵੱਡਾ ਜਿਹੜਾ ਹਾਦਸਾ ਏ ਉਹ ਵਾਪਰਿਆ, ਜਿਸ ਦੇ ਵਿੱਚ ਕਈ ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਜਹਾਜ਼ ਤੁਸੀਂ ਦੇਖ ਸਕਦੇ ਹੋ ਕਿ ਜਹਾਜ਼ ਦੋ ਹਿੱਸਿਆਂ ਦਾ ਜਿਹੜਾ ਉਹ ਵੰਡਿਆ ਗਿਆ, ਉੱਪਰੋਂ ਜਿਹੜਾ ਉਹ ਅਲੱਗ ਹੋ ਗਿਆ ਤੇ ਹੇਠਲਾ ਜਹਾਜ਼ ਸੀਗਾ ਜਿਹੜਾ ਉਹ ਅਲੱਗ ਹੋ ਗਿਆ। ਇਸ ਦੇ ਨਾਲ ਕੋਈ ਵੱਡਾ ਹਾਦਸਾ ਹੈ ਜਿਹੜਾ ਉਹ ਵਾਪਰ ਸਕਦਾ ਸੀ, ਪਰ ਵੱਡੇ ਹਾਦਸੇ ਤੋਂ ਬਚਾਅ ਜ਼ਰੂਰ ਰਿਹਾ। ਆਲੇ ਦੁਆਲੇ ਲੋਕ ਜਿਹੜੇ ਉੱਥੇ ਫੋਟੋਆਂ ਕਲਿੱਕ ਕਰਨ ਆਏ ਸੀ, ਜਿਹੜੇ ਉੱਥੇ ਘੁੰਮਣ ਫਿਰਨ ਆਏ ਸੀ, ਉਹਨਾਂ ਦੇ ਵਿੱਚ ਹਫੜਾ ਤਫੜੀ ਜ਼ਰੂਰ ਮੱਚੀ ਆ। ਦੱਸ ਦਈਏ ਕਿ ਹਾਦਸੇ ਦੇ ਵਿੱਚ ਕਈ ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਹੁਣ ਵੱਧਦੇ ਹਾਂ ਉਸ ਵੀਡੀਓ ਦੇ ਵੱਲ ਜਿਹੜੀ ਇਸ ਹਾਦਸੇ ਦੀ ਪਹਿਲੀ ਵੀਡੀਓ ਸਾਹਮਣੇ ਆਈ ਹੈ।
Holy crap. You're gonna hit the dock. The camera! What is going on? Oh, what? Dude, the bridge is shaking out there. We gotta keep moving. <laughs> This is insane. Holy crap. Dude, there's people up there. There's literally people. This is insane.